ਹਾਂਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ, alif Laila ਦੀਆਂ ਕਹਾਣੀਆਂ ਦੇ ਵਿੱਚ। ਸੋ ਅੱਜ ਆਪਾਂ ਇੱਕ ਬਹੁਤ ਹੀ ਪਿਆਰੀ ਜਿਹੀ ਕਹਾਣੀ ਪੜ੍ਹਾਂਗੇ। ਬੜੀ ਹੀ ਦਿਲਚਸਪ ਜਿਹੀ ਕਹਾਣੀ ਹੈ, alif Laila ਦੀ ਕਹਾਣੀ। ਅਰਬ ਦੇਸ਼ ਦੇ ਵਿੱਚ ਇੱਕ ਬਾਦਸ਼ਾਹ ਰਹਿੰਦਾ ਸੀ, ਉਹਦਾ ਨਾਮ ਸੀ ਸ਼ਹਿਰਯਾਰ। ਸ਼ਹਿਰਯਾਰ ਨੇ ਆਪਣੀ ਮਲਿਕਾ ਨੂੰ ਜਦੋਂ ਆਪਣੇ ਹੀ ਇੱਕ ਗੁਲਾਮ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਤੱਕਿਆ ਤਾਂ ਉਸ ਨੂੰ ਬਹੁਤ ਗੁੱਸਾ ਆਇਆ। ਉਹਨੇ ਗੁੱਸੇ 'ਚ ਆ ਕੇ ਦੋਵਾਂ ਦਾ ਕਤਲ ਕਰਵਾ ਦਿੱਤਾ। ਹੁਣ ਆਪਣੀ ਪਤਨੀ ਵੱਲੋਂ ਕੀਤੀ ਬੇਵਫਾਈ ਕਾਰਨ ਉਹਨੂੰ ਸਮੁੱਚੀ ਔਰਤ ਜਾਤੀ ਨਾਲ ਨਫ਼ਰਤ ਹੋ ਗਈ। ਸਮੁੱਚੀ ਔਰਤ ਜਾਤੀ ਉਹਦੀ ਅੱਖ ਦਾ ਰੋੜਾ ਬਣ ਗਈ। ਸੋ ਔਰਤਾਂ ਤੋਂ ਬਦਲਾ ਲੈਣ ਦੀ ਨੀਤ ਨਾਲ ਉਸ ਨੇ ਇੱਕ ਨਵਾਂ ਕੰਮ ਕਰਨਾ ਸ਼ੁਰੂ ਕੀਤਾ। ਕੀ ਕਰਦਾ ਸੀ ਉਹ? ਹਰ ਰੋਜ਼ ਵਿਆਹ ਰਚਾਉਂਦਾ ਤੇ ਉਸਨੇ ਸ਼ਰਤ ਰੱਖੀ ਹੋਈ ਸੀ ਕਿ ਉਹ ਉਸ ਇਸਤਰੀ ਨੂੰ ਆਪਣੀ ਮਲਿਕਾ ਬਣਾ ਲਵੇਗਾ ਜਿਹੜੀ ਉਸ ਨੂੰ ਹਰ ਰੋਜ਼ ਰਾਤ ਨੂੰ ਇੱਕ ਨਵੀਂ ਕਹਾਣੀ ਸੁਣਾਵੇਗੀ। ਪਰ ਜਦੋਂ ਉਸ ਦੀਆਂ ਸਾਰੀਆਂ ਕਹਾਣੀਆਂ ਖਤਮ ਹੋ ਗਈਆਂ ਤਾਂ ਉਹ ਉਸ ਨੂੰ ਕਤਲ ਕਰ ਦੇਵੇਗਾ। ਸੋ ਸਮਾਂ ਲੰਘਦਾ ਗਿਆ, ਲੰਘਦਾ ਗਿਆ। ਜਿਹੜੀਆਂ ਵੀ ਔਰਤਾਂ ਅੱਗੇ ਆਉਂਦੀਆਂ, ਉਹਦੇ ਨਾਲ ਵਿਆਹ ਕਰਵਾਉਂਦੀਆਂ ਤੇ ਉਹ ਕੁਝ ਦਿਨ ਉਹਨੂੰ ਕਹਾਣੀਆਂ ਸੁਣਾਉਂਦੀਆਂ, ਪਰ ਥੱਕ ਹਾਰ ਕੇ ਉਹਨਾਂ ਦੀਆਂ ਕਹਾਣੀਆਂ ਜਦੋਂ ਖਤਮ ਹੋ ਜਾਂਦੀਆਂ ਤਾਂ ਅਗਲੇ ਦਿਨ ਬਾਦਸ਼ਾਹ ਔਰਤ ਨੂੰ ਕਤਲ ਕਰ ਦਿੰਦਾ। ਸੋ ਬਾਦਸ਼ਾਹ ਨਾਲ ਹੁਣ ਕੋਈ ਆਪਣੀ ਲੜਕੀ ਨੂੰ ਵਿਆਹੁਣ ਨੂੰ ਤਿਆਰ ਨਹੀਂ ਸੀ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਹੁੰਦਾ ਕਿ ਉਹਨਾਂ ਦੀ ਧੀ ਨੂੰ ਬਾਦਸ਼ਾਹ ਮਾਰ ਦੇਵੇ। ਸੋ ਅਖੀਰ ਦੇ ਵਿੱਚ ਜਦੋਂ ਕੋਈ ਵੀ ਰਾਜੇ ਨਾਲ ਵਿਆਹ ਕਰਾਉਣ ਲਈ ਤਿਆਰ ਨਾ ਹੋਈ ਤੇ ਕੋਈ ਵੀ ਆਪਣੀ ਧੀ ਨੂੰ ਦੇਣ ਲਈ ਤਿਆਰ ਨਾ ਹੋਇਆ, ਤਾਂ ਆਖਿਰ ਬਾਦਸ਼ਾਹ ਨੇ ਆਪਣੇ ਵੱਡੇ ਵਜ਼ੀਰ ਨੂੰ ਕੋਲ ਬੁਲਾਇਆ ਤੇ ਉਸ ਨੂੰ ਕਿਹਾ ਕਿ ਕੋਈ ਚੰਗਾ ਸਾਕ ਲੱਭ ਕੇ ਦੇਵੇ। ਹੁਣ ਵਜ਼ੀਰ ਹੈਰਾਨ ਸੀ, ਉਹ ਚੰਗਾ ਸਾਕ ਕਿੱਥੋਂ ਲੱਭੇ? ਉਸ ਨੂੰ ਪਰੇਸ਼ਾਨ ਦੇਖ ਕੇ ਉਸ ਦੀ ਪੁੱਤਰੀ ਨੇ ਉਸ ਨੂੰ ਪੁੱਛਿਆ। ਸ਼ਹਿਰਜ਼ਾਦੀ ਨੇ ਆਪਣੇ ਪਿਤਾ ਤੋਂ ਉਹਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ, ਜਿਸ ਤੇ ਵਜ਼ੀਰ ਨੇ ਉਹਨੂੰ ਸਾਰੀ ਗੱਲ ਦੱਸ ਦਿੱਤੀ। ਸ਼ਹਿਰਜ਼ਾਦੀ ਬਹੁਤ ਚੰਗੀ ਤੇ ਨੇਕ ਕੁੜੀ ਸੀ। ਉਸ ਨੇ ਉੱਤਰ ਦਿੱਤਾ ਕਿ ਪਿਤਾ ਜੀ, ਤੁਸੀਂ ਫਿਕਰ ਨਾ ਕਰੋ, ਮੇਰਾ ਬਾਦਸ਼ਾਹ ਨਾਲ ਵਿਆਹ ਕਰਵਾ ਦਿਓ, ਬਾਕੀ ਸਭ ਕੁਝ ਮੈਂ ਆਪੇ ਸਾਂਭ ਲਵਾਂਗੀ। ਸੋ ਪਿਤਾ ਉਸ ਦਾ ਵਿਆਹ ਕਰਾਉਣ ਲਈ ਤਿਆਰ ਨਹੀਂ ਸੀ, ਪਰ ਸ਼ਹਿਰਜ਼ਾਦੀ ਬਹੁਤ ਵਧੀਆ ਸੀ। ਉਸਨੇ ਕਿਹਾ ਕਿ ਮੇਰਾ ਵਿਆਹ ਕਰਾ ਦਿਓ। ਜਦੋਂ ਉਹਦਾ ਵਿਆਹ ਹੋਇਆ ਤਾਂ ਪਹਿਲੀ ਰਾਤ ਉਸਨੇ ਰਾਜੇ ਨੂੰ ਬੜੀ ਸਵਾਦਲੀ ਕਹਾਣੀ ਸ਼ੁਰੂ ਕਰ ਦਿੱਤੀ, ਸੁਣਾਈ ਤੇ ਨਾਲ ਹੀ ਅਗਲੀ ਕਹਾਣੀ ਸ਼ੁਰੂ ਕਰ ਦਿੱਤੀ। ਤਾਂ ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ। ਰਾਜਾ ਉਹਦੀ ਕਹਾਣੀ ਸੁਣਦਾ ਰਿਹਾ ਤੇ ਅਗਲੇ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਕਰਦਾ ਰਿਹਾ। ਕਿਉਂ? ਕਿਉਂਕਿ ਉਹ ਇੱਕ ਕਹਾਣੀ ਸ਼ੁਰੂ ਕਰ ਦਿੰਦੀ ਤੇ ਇੱਕ ਕਹਾਣੀ ਜਿਹੜੀ ਸੀ ਉਹ ਸੁਣਾ ਦਿੰਦੀ। ਸੋ ਇਸ ਤਰ੍ਹਾਂ ਰਾਜੇ ਵਿੱਚ ਹਰ ਰੋਜ਼ ਰੁਚੀ ਵੱਧਦੀ ਗਈ ਕਿ ਅਗਲੀ ਕਹਾਣੀ ਵਿੱਚ ਕੀ ਹੋਵੇਗਾ, ਕੀ ਹੋਵੇਗਾ। ਸੋ ਸ਼ਹਿਰਜ਼ਾਦੀ ਨੇ ਕਰਦਿਆਂ ਕਰਦਿਆਂ ਉਸਨੂੰ 1000 ਦੇ ਲਗਭਗ ਕਹਾਣੀਆਂ ਸੁਣਾਈਆਂ। ਇਸੇ ਤਰ੍ਹਾਂ 3 ਸਾਲ ਲੰਘ ਗਏ। ਕਹਾਣੀਆਂ ਸੁਣ ਕੇ ਬਾਦਸ਼ਾਹ ਸ਼ਹਿਰਜ਼ਾਦੀ ਦੀ ਅਕਲ ਅਤੇ ਚਤੁਰਾਈ ਦੇ ਨਾਲ ਮੋਹਿਆ ਗਿਆ ਅਤੇ ਉਹ ਉਸ ਨੂੰ ਸਦਾ ਲਈ ਆਪਣੀ ਰਾਣੀ ਬਣਾ ਕੇ ਰੱਖਣੀ ਚਾਹੁੰਦਾ ਸੀ ਤੇ ਉਸਨੇ ਅਖੀਰ ਤੇ ਫੈਸਲਾ ਲਿਆ ਕਿ ਉਹ ਉਸ ਨੂੰ ਆਪਣੀ ਸਦਾ ਲਈ ਰਾਣੀ ਬਣਾ ਕੇ ਰੱਖੇਗਾ। ਸੋ ਇਹ ਸੀ ਅਲਿਫ ਲੈਲਾ ਦੀ ਕਹਾਣੀ। ਇਹਨਾਂ 1001 ਕਹਾਣੀਆਂ ਦੇ ਸੰਗ੍ਰਹਿ ਨੂੰ ਅਲਿਫ ਲੈਲਾ ਦੀਆਂ ਕਹਾਣੀਆਂ ਕਿਹਾ ਜਾਂਦਾ ਹੈ। ਸੋ ਇਹ ਅਲਿਫ ਲੈਲਾ ਦੀ ਕਹਾਣੀ ਹੈ। ਅਲਿਫ ਲੈਲਾ ਦਾ ਮਤਲਬ ਹੁੰਦਾ ਹੈ ਕਾਲੀ ਰਾਤ। ਇਹ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹਨ। ਸੋ ਆਪਾਂ ਕੱਲ੍ਹ ਤੁਹਾਡੇ ਲਈ ਅਲਿਫ ਲੈਲਾ ਦੀ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ। ਅਗਰ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਮੈਸੇਜ ਕਰਕੇ ਦੱਸਿਓ ਕਿ ਤੁਹਾਨੂੰ ਕਿਹੜੀ ਕਹਾਣੀ ਪਸੰਦ ਹੈ, ਤੁਸੀਂ ਕਿਹੜੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ। ਸੋ ਆਸ਼ਾ ਕਰਦੇ ਹਾਂ ਤੁਹਾਨੂੰ ਇਹ ਕਹਾਣੀਆਂ ਵਧੀਆ ਲੱਗਦੀਆਂ ਹੋਣਗੀਆਂ। ਸੋ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਤਾਂ ਮਿਲਦੇ ਹਾਂ ਜੀ ਅਗਲੇ ਬਲੌਗ ਦੇ ਵਿੱਚ ਕੱਲ੍ਹ ਨੂੰ ਇੱਕ ਨਵੀਂ ਕਹਾਣੀ ਦੇ ਨਾਲ। ਸੋ ਤਦ ਤੱਕ ਦੇ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ।